ਪੇਟ ਬਾਹਰ ਆ ਨਾ, ਢਿੱਡ ਤੁਹਾਡਾ ਬਾਹਰ ਆ, ਉਹ ਢਿੱਡ ਤਾਂ ਤੁਹਾਡਾ ਘਟੇਗਾ ਹੀ ਘਟੇਗਾ।
Twelve, thirteen, fourteen, fifteen.
ਤੁਹਾਡੇ ਕਿਤੇ ਪੇਟ ਤੇ ਜਿਹੜੀ ਖਿੱਚ ਪਏਗੀ ਜੀ, ਇਹ ਆਪਣੀ ਐਪਸ ਤਾਂ ਬਣਨਗੇ ਹੀ ਬਣਨਗੇ, ਉਹਨਾਂ ਜਿਹੜੀ ਤੁਹਾਡੀ ਬੇਲੀ ਫੇਟ ਆ ਨਾ, ਇਹ ਫੈਟੀ ਫੇਟ ਆ, ਇਹ ਵੀ ਘਟੇਗੀ। ਇਹਦੇ ਵਿੱਚ ਚਰਬੀ ਜੰਮੀ ਹੁੰਦੀ ਆ ਉਹ, ਤੇ ਜਿਹੜੀ ਬੇਲੀ ਫੇਟ ਆ ਉਹਨੂੰ ਘਟਾਉਣ ਵਾਸਤੇ ਨਾ ਤੁਸੀਂ ਨਾ ਇਹ ਸਵੇਰੇ ਕਰੋ ਖਾਲੀ ਪੇਟ, ਜਿਹੜੀ ਸਾਈਡ ਵਾਲੀ ਫੇਟ ਆ ਇਹਦੇ ਨਾਲ ਘਟੇਗੀ। ਹੁਣ ਜਿਹੜੀ ਐਕਸਰਸਾਈਜ਼ ਆ ਇਹਦੇ ਨਾਲ ਦੀ ਹੀ ਆ, ਜਿੰਨੀ ਤੁਹਾਡੇ ਬੇਲੀ ਫੇਟ ਘੱਟ ਹੋਏਗੀ ਤੁਸੀਂ ਉਨੀ ਜ਼ਿਆਦਾ ਉੱਪਰ ਉੱਠੋਗੇ ਤੁਹਾਡੇ ਬੇਲੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister SAROAY Fitness ਦੇ ਵਿੱਚ ਜੀ। ਸੋ ਦੋਸਤੋ, ਜਿਹੜੇ ਮੇਰੇ ਭੈਣ ਭਰਾ ਕਹਿੰਦੇ ਨੇ, ਕਹਿੰਦੇ ਕਿ ਜਦ ਸਾਡਾ ਢਿੱਡ ਬਹੁਤ ਬਾਹਰ ਆ, ਸਾਡਾ ਢਿੱਡ ਨਹੀਂ ਘਟਦਾ ਹੈਗਾ। ਜਿਨ੍ਹਾਂ ਦਾ ਢਿੱਡ ਘਟਿਆ ਹੋਇਆ ਵਾ, ਉਹ ਕਹਿੰਦੇ ਵੀ ਜਿਹੜੀ ਸਾਡੀ ਬੇਲੀ ਫੇਟ ਨਾ, ਸਾਈਡਾਂ ਤੇ ਜਿਹੜੀ ਫੇਟ ਜੰਮ ਜਾਂਦੀ ਆ, ਉਹ ਜਿਹੜੀ ਫੇਟ ਆ ਸਾਡੀ ਘਟ ਨਹੀਂ ਰਹੀ। ਉਹਨਾਂ ਨੇ ਐਕਸਰਸਾਈਜ਼ਾਂ ਵੀ ਕਰਕੇ ਦੇਖ ਲਈ, diet ਵੀ ਕਰਕੇ ਦੇਖ ਲਈ, ਪਰ ਫਿਰ ਵੀ ਫਰਕ ਨਹੀਂ ਪੈਂਦਾ ਪਿਆ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸੱਤ ਅੱਠ ਇਹੋ ਜਿਹੀ ਐਕਸਰਸਾਈਜ਼ਾਂ ਦੱਸਾਂਗਾ ਜਿਹਦੇ ਨਾਲ ਤੁਹਾਡਾ ਜਿਹੜਾ ਪੇਟ ਆ, ਜੇ ਤੁਹਾਡਾ ਪੇਟ ਬਾਹਰ ਆ ਨਾ, ਢਿੱਡ ਤੁਹਾਡਾ ਬਾਹਰ ਆ, ਉਹ ਢਿੱਡ ਤਾਂ ਤੁਹਾਡਾ ਘਟੇਗਾ ਹੀ ਘਟੇਗਾ, ਤੇ ਉਹਦੇ ਨਾਲ ਕੀ ਜਿਹੜੀ ਸਾਈਡ ਵਾਲੀ ਜੀ ਫੇਟ ਆ ਨਾ ਤੁਹਾਡੀ, ਸਾਈਡਾਂ ਵਾਲੀ ਫੇਟ ਵੀ ਘਟੇਗੀ। ਕਿਉਂਕਿ ਬਹੁਤ ਸਾਰੇ ਮੈਂ ਇਹੋ ਜਿਹੇ ਬੰਦੇ ਦੇਖੇ ਨੇ ਜਿਹੜੇ ਮਤਲਬ ਵੀ ਨਾ ਪਰਫੈਕਟ ਜਿਹੜੀਆਂ ਸਾਈਡਾਂ ਵਾਲੀ ਐਕਸਰਸਾਈਜ਼ਾਂ ਹੁੰਦੀਆਂ ਨੇ, ਜਿਹੜੀ ਆਪਣੀ ਫੈਟ ਘਟਾਉਂਦੀਆਂ ਨੇ, ਉਹ ਸਾਈਡ ਵਾਲੀ ਐਕਸਰਸਾਈਜ਼ ਉਹ ਕਰਦੇ ਨਹੀਂ ਹੈਗੇ। ਉਹਨਾਂ ਦੀ ਸਾਈਡਾਂ ਵਾਲੀ ਜਿਹੜੀ ਫੈਟ ਆ ਉਹ ਤਾਂ ਨਹੀਂ ਘਟਦੀ ਹੈਗੀ, ਕਿਉਂਕਿ ਉਹ ਪਰਫੈਕਟ ਐਕਸਰਸਾਈਜ਼ ਜਿਹੜੀ ਸਾਈਡਾਂ ਦੀ ਫੈਟ ਘਟਾਉਣ ਵਾਸਤੇ ਉਹ ਐਕਸਰਸਾਈਜ਼ ਉਹ ਕਰਦੇ ਨਹੀਂ ਹੈਗੇ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਪ੍ਰੋਪਰਲੀ ਸਹੀ ਤਰੀਕੇ ਨਾਲ ਦੱਸਾਂਗਾ ਵੀ ਤੁਸੀਂ ਕਿਹੜੀ ਕਿਹੜੀ ਐਕਸਰਸਾਈਜ਼ ਕਿਵੇਂ ਕਰਨੀ ਆ, ਕਿੰਨੇ ਤੁਸੀਂ ਟੋਟਲ ਸੈੱਟ ਲਾਣੇ ਆ, ਜਿਹੜੇ ਬਿਗਨਰ ਨੇ ਉਹਨਾਂ ਨੇ ਕਿਵੇਂ ਸੈੱਟ ਲਾਣੇ ਆ, ਜਿਹੜੇ ਪੁਰਾਣੇ ਨੇ ਐਡਵਾਂਸ ਨੇ ਉਹਨਾਂ ਨੇ ਕਿੰਨੇ ਸੈੱਟ ਲਾਣੇ, ਕੀ ਇਹਦੀ ਟਾਈਮਿੰਗ ਹੋਊਗੀ ਤੇ ਕਦੋਂ ਤੁਸੀਂ ਕਰ ਸਕਦੇ ਹੋ। ਅਗਰ ਤੁਸੀਂ ਘਰ ਦੇ ਵਿੱਚ ਤੁਸੀਂ ਘਰ ਦੇ ਵਿੱਚ ਵੀ ਤੁਸੀਂ ਕਰ ਸਕਦੇ ਹੋ, ਜਿੰਮ ਦੇ ਵਿੱਚ ਵੀ ਤੁਸੀਂ ਕਰ ਸਕਦੇ ਹੋ, ਜਾਂ ਫਿਰ ਤੁਸੀਂ ਪਾਰਕ ਵਗੈਰਾ ਦੇ ਵਿੱਚ ਤੁਸੀਂ ਵੋਕ ਕਰਦੇ ਪਏ ਹੋ, ਤੁਸੀਂ ਉਦੋਂ ਵੀ ਕਰਨੀ ਹੀ ਕਰਨੀ ਆ। ਬਸ ਇੱਕ ਗੱਲ ਦਾ ਯਾਦ ਰੱਖਿਓ, ਜਦੋਂ ਵੀ ਤੁਸੀਂ ਆਹ ਐਕਸਰਸਾਈਜ਼ ਤੁਸੀਂ ਕਰਨੀ ਆ ਤਾਂ ਉਸ ਤੋਂ ਪਹਿਲਾਂ ਤੁਸੀਂ ਵਾਰਮ ਅਪ ਹੋਣਾ ਬਹੁਤ ਜ਼ਰੂਰੀ ਆ। ਵਾਰਮ ਅਪ ਤੋਂ ਪਹਿਲਾਂ ਬਿਨਾਂ ਇਹ ਐਕਸਰਸਾਈਜ਼ ਨਹੀਂ ਲਾਉਣੀ ਹੈਗੀ ਜੀ। ਸੋ ਆਓ ਜੀ ਆਪਾਂ ਐਕਸਰਸਾਈਜ਼ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਜਿਹੜੀ ਆਪਣੀ ਐਕਸਰਸਾਈਜ਼ ਹੈ ਜੀ, ਸਭ ਤੋਂ ਪਹਿਲੀ ਐਕਸਰਸਾਈਜ਼ ਹੈਗੀ ਤੁਸੀਂ ਆਪਣਾ ਇੱਦਾਂ ਸਿੱਧਾ ਲੇਟ ਜਾਣਾ, ਠੀਕ ਹੈ ਜੀ। ਲੇਟ ਕੇ ਆਪਾਂ ਆਹ ਸਿੰਪਲ ਲਾਣੀ ਆ, ਦੇਖੋ ਜੀ, ਆਹ ਤੁਸੀਂ ਲਾਣੀ, ਦੇਖੋ ਇੱਕ, ਛੇ, ਅੱਠ, ਨੌ, ਦਸ, ਠੀਕ ਹੈ ਜੀ। ਇਹ ਇੱਕ ਐਕਸਰਸਾਈਜ਼ ਹੋ ਗਈ। ਇਹ ਇੱਕ ਜਿਹੜੀ ਆਪਣੀ ਅਗਲੀ ਐਕਸਰਸਾਈਜ਼, ਤੁਸੀਂ ਇੱਦਾਂ ਲੇਟ ਜਾਣਾ, ਲੇਟ ਕੇ ਹੁਣ ਤੁਸੀਂ ਕੀ ਕਰਨਾ, ਇੱਦਾਂ ਲੇਟ ਕੇ ਇਹਨੂੰ ਹੱਥ ਸਿੱਧਾ ਰੱਖ ਲੈਣਾ ਥੱਲੇ, ਇੱਦਾਂ ਲੇਟ ਜਾਣਾ, ਜਿਵੇਂ ਲਾਣੀ ਦੇਖੋ,
One, two, three, four, five, six, seven, eight, nine, eleven, thirteen, fourteen, fifteen,
ਇਹ ਐਕਸਰਸਾਈਜ਼ ਹੋ ਗਈ। ਤੁਸੀਂ ਇਹ ਧਿਆਨ ਨਾਲ ਦੇਖਣਾ, ਜਦੋਂ ਤੁਸੀਂ ਉੱਠ- ਉੱਠਣਾ ਇਕੱਠੀਆਂ ਲੱਤਾਂ ਨਹੀਂ ਚੱਕਣੀਆਂ ਹੈਗੀਆਂ, ਅਲੱਗ-ਅਲੱਗ ਲੱਤ ਚੱਕਣੀ। ਜਿਵੇਂ ਦੇਖੋ, ਆਹ ਪਹਿਲੀ ਚੱਕ ਲਈ, ਠੀਕ ਹੈ ਜੀ, ਇਹਨੂੰ ਨੀਚੇ ਜਾਣ ਦੇਣਾ, ਫਿਰ ਅਗਲੀ ਆਹ ਚੱਕਣੀ ਆ, ਇੱਦਾਂ ਲਾਉਣੀ ਆ। ਇਹ ਤੁਹਾਡੀਆਂ ਦੋ ਐਕਸਰਸਾਈਜ਼ਾਂ ਹੋ ਜਾਣਗੀਆਂ ਜੀ। ਹੁਣ ਜਿਹੜੀ ਆਪਣੀ ਤੀਜੀ ਐਕਸਰਸਾਈਜ਼ ਆ, ਇਸੇ ਤਰ੍ਹਾਂ ਨਾਲ ਹੀ ਰਿਲੇਟਡ ਆ। ਤੁਸੀਂ ਇੱਦਾਂ ਹੱਥ ਰੱਖ ਲੈਣੇ ਆ, ਜਿਹੜੇ ਥੋੜ੍ਹੇ ਜਿਹੇ ਗੋਡੇ ਆ ਤੁਸੀਂ ਬੈਂਡ ਕਰ ਲੈਣੇ ਆ। ਇਹ ਜਿਹੜੀ ਲਾਉਣੀ ਦੇਖੋ, ਵਨ ਟੂ, ਠੀਕ ਹੈ ਜੀ। ਇੱਥੋਂ ਚੱਕ ਕੇ ਇੱਦਾਂ, ਆਹ ਅੱਡੀਆਂ ਥੱਲੇ ਟੱਚ ਨਹੀਂ ਹੋਣੀ ਚਾਹੀਦੀਆਂ, ਅੱਡੀ ਇੱਥੇ ਵੀ ਨਹੀਂ ਟੱਚ ਹੋਣੀ, ਹੱਥ ਇੱਥੇ ਵੀ ਨਹੀਂ, ਹਵਾ ਦੇ ਵਿੱਚ ਰਹਿਣੀਆਂ ਚਾਹੀਦੀਆਂ ਨੇ ਅੱਡੀਆਂ ਤੋਂ। ਇਹ ਇੱਦਾਂ ਤੁਸੀਂ ਲਾਣੀਆਂ ਨੇ। ਜਿਹੜਾ ਤੁਹਾਡੇ ਪੇਟ ਆ ਨਾ, ਇੱਥੇ ਪੇਟ ਤੇ ਜ਼ੋਰ ਪਏਗਾ, ਇਹ ਆਰਾਮ ਨਾਲ ਲਾਉਣੀਆਂ ਨੇ, ਜਲਦਬਾਜ਼ੀ ਨਹੀਂ ਕਰਨੀ ਕਿ ਤੁਹਾਡੇ ਕਿਤੇ ਪੇਟ ਤੇ ਜਿਹੜੀ ਖਿੱਚ ਪਏਗੀ ਜੀ। ਇਹ ਆਪਣੀ ਤਿੰਨ ਐਕਸਰਸਾਈਜ਼ ਹੋ ਗਈ। ਜਿਹੜੀ ਆਪਣੀ ਚੌਥੀ ਐਕਸਰਸਾਈਜ਼ ਹੈ ਜੀ, ਚੌਥੀ ਐਕਸਰਸਾਈਜ਼ ਤੇ ਦੇਖੋ ਤੁਸੀਂ ਇੱਦਾਂ ਲੇਟ ਜਾਣਾ ਜੀ। ਆਪਣੀ ਜਿਹੜੀ ਚੌਥੀ ਐਕਸਰਸਾਈਜ਼, ਜਿਨ੍ਹਾਂ ਦੀ ਬੇਲੀ ਫੇਟ ਆ ਨਾ ਸਾਈਡਾਂ ਤੇ, ਉਹ ਫੇਟ ਆਪਾਂ ਫੇਟ ਵਾਸਤੇ ਤੁਸੀਂ ਇਹਦਾ ਹੱਥ ਰੱਖ ਲੈਣੇ, ਮੇਟ ਹੋਊਗਾ ਕੋਈ, ਮੇਟ ਤੇ ਵਿਛਾ ਲੈਣੇ। ਤੁਸੀਂ ਲਾਉਣੀ ਹੈ, ਦੇਖੋ ਜੀ, one two three four five seven eight nine ten eleven twelve thirteen. ਜਦੋਂ ਤੁਸੀਂ ਐਂ ਕਰੋਗੇ, ਤੁਹਾਡੀ ਜਿਹੜੀ ਆ ਬੈਲੀ ਫੈਟ ਆ ਇਹਦੇ ਤੇ ਫਰਕ ਪਏਗਾ ਜੀ, ਤੇ ਆ ਜਿਹੜੀ ਤਾਂ ਆਹ ਤੁਹਾਡੀ ਜਿਹੜੀ ਸਾਈਡ ਵਾਲੀ ਫੈਟ ਆ ਇਹਦੇ ਨਾਲ ਘਟੇਗੀ। ਹੁਣ ਜਿਹੜੀ ਐਕਸਰਸਾਈਜ਼ ਆ ਇਹਦੇ ਨਾਲ ਦੀ ਹੀ ਆ। ਪਹਿਲਾਂ ਆਪਾਂ ਬਾਹਰਲੇ ਪਾਸੇ ਕੀਤਾ ਸੀ, ਹੁਣ ਆਪਾਂ ਅੰਦਰਲੇ ਪਾਸੇ ਕਰਾਂਗੇ। ਦੇਖੋ ਕਿਵੇਂ ਜੀ, ਵਨ ਟੂ ਥ੍ਰੀ। ਇਸ ਤੋਂ ਬਾਅਦ ਤੁਸੀਂ ਇਹਨਾਂ ਤੁਹਾਡਾ ਪੇਟ ਤੇ ਜ਼ੋਰ ਪਏਗਾ ਤੇ ਬੇਲੀ ਫੈਟ ਤੇ ਜ਼ੋਰ ਪਏਗਾ ਜੀ। ਹੁਣ ਜਿਹੜੀ ਅਗਲੀ ਐਕਸਰਸਾਈਜ਼ ਆ, ਉਹ ਵੀ ਆਪਣੀ ਬੇਲੀ ਫੈਟ ਦੇ ਰਿਗਾਰਡਿੰਗ ਆ ਜੀ। ਤੁਸੀਂ ਕਿਵੇਂ ਕਰਨਾ ਦੇਖੋ, ਤੁਸੀਂ ਤਾਂ ਹੱਥ ਰੱਖ ਲੈਣੇ ਸਾਈਡਾਂ ਤੇ, ਇੱਦਾਂ ਬਹਿ ਜਾਣਾ ਸਾਈਡਾਂ ਦੇ ਉੱਤੇ, ਇੱਦਾਂ ਬੈਠ ਕੇ ਪੈਰਾਂ ਦੀ ਪੋਜੀਸ਼ਨ ਤੁਹਾਡੀ ਇਹ ਹੋਏਗੀ, ਸਿੱਧੇ ਨਹੀਂ ਰੱਖਣੇ ਹੈਗੇ, ਇਹਨੂੰ ਥੋੜ੍ਹਾ ਜਿਹਾ ਬੈਂਡ ਰੱਖਣਾ, ਇਹਨੂੰ ਖੜਾ ਰੱਖਣਾ, ਥੋੜ੍ਹਾ ਜਿਹਾ ਇੱਦਾਂ ਲੇਟ ਜਾਣਾ ਜੀ। ਜਦੋਂ ਤੁਸੀਂ ਉੱਠਣਾ ਵਾ ਇਹਦੇ ਭਾਰ ਉੱਠਣਾ। ਜਿਹੜੀ ਤੁਹਾਡੀ ਬੈਲੀ ਫੈਟ ਆ ਨਾ, ਜਿੰਨੀ ਤੁਹਾਡੇ ਬੈਲੀ ਫੈਟ ਘੱਟ ਹੋਏਗੀ ਤੁਸੀਂ ਉਨੀ ਜ਼ਿਆਦਾ ਉੱਪਰ ਉੱਠੋਗੇ। ਤੁਹਾਡੇ ਬੈਲੀ ਫੈਟ ਜ਼ਿਆਦਾ ਹੋਏਗੀ ਨਾ, ਤੁਹਾਡੇ ਤੋਂ ਘੱਟ ਉੱਠਿਆ ਜਾਏਗਾ, ਕੋਈ ਦਿੱਕਤ ਨਹੀਂ। ਹੱਥ ਚਾਹੇ ਤੁਸੀਂ ਐਂ ਰੱਖ ਲਿਓ, ਜੇ ਇੱਦਾਂ ਰੱਖ ਲਓਗੇ ਤਾਂ ਬਹੁਤ ਵਧੀਆ, ਨਹੀਂ ਰੱਖੇ ਜਾਂਦੇ ਕੋਈ ਦਿੱਕਤ ਨਹੀਂ। ਇੱਦਾਂ ਹੱਥ ਛੱਡ ਕੇ ਲਾਉਣੇ। ਦੇਖੋ ਜੀ, one two three four five six seven eight nine ten eleven ਬਾਰਾਂ, ਤੇਰਾਂ, ਨਾਲ ਹੀ ਸਾਈਡ ਚੇਂਜ ਕਰ ਦੇਣੀ। ਵੀਹ ਤੱਕ ਲਾਉਣੇ ਤੁਸੀਂ, ਫਿਰ ਸਾਈਡ ਚੇਂਜ ਕਰ ਲੈਣੀ ਆ। ਇੱਦਾਂ ਸਾਈਡ ਚੇਂਜ ਕਰਕੇ ਫਿਰ ਉਹੀ ਪੋਜੀਸ਼ਨ ਦੇ ਵਿੱਚ ਆ ਜਾਣਾ। ਫਿਰ ਇੱਦਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਇੱਦਾਂ ਲਾਉਣਾ ਤੁਸੀਂ। ਤੁਹਾਡੀ ਜਿਹੜੀ ਬੈਲੀ ਫੈਟ ਆ ਨਾ, ਇੱਥੇ ਤੁਹਾਡੇ ਇੱਥੇ ਜ਼ੋਰ ਪਏਗਾ। ਕਰਨ ਤੋਂ ਬਾਅਦ ਜਦੋਂ ਤੁਸੀਂ ਐਕਸਰਸਾਈਜ਼ ਲਾ ਲਓਗੇ, ਇੱਕ ਚੀਜ਼ ਜ਼ਰੂਰ ਕਰਨੀ ਆ, ਆਹ ਚੀਜ਼ ਤੁਸੀਂ ਕਰਨੀ ਕਰਨੀ ਆ, ਆਹ ਚੀਜ਼ ਸਟ੍ਰੈਚ ਕਰਨਾ ਹੀ ਕਰਨਾ। ਸਟ੍ਰੈਚਿੰਗ ਸਟ੍ਰੈਚਿੰਗ ਆਹ ਚੀਜ਼ ਦੀ ਕਰਨੀ ਹੀ ਕਰਨੀ ਆ, ਇੱਧਰ ਤੇ ਇੱਧਰ ਸਟ੍ਰੈਚਿੰਗ ਜ਼ਰੂਰ ਕਰਨੀ ਹੀ ਕਰਨੀ ਐਕਸਰਸਾਈਜ਼ ਤੋਂ ਲਾਉਣ ਤੋਂ ਬਾਅਦ। ਉਹਦੇ ਨਾਲ ਕੀ ਹੈ ਕਿ ਜਿਹੜਾ ਤੁਹਾਡਾ ਮਸਲਾ ਉਹ ਰਿਲੈਕਸ ਹੋ ਜਾਏਗਾ। ਹੁਣ ਜਿਹੜੀ ਇੱਕ ਲਾਸਟ ਐਕਸਰਸਾਈਜ਼ ਆ ਆਪਣੀ ਛੇਵੀਂ ਸੱਤਵੀਂ, ਉਹ ਕਿਵੇਂ ਆ? ਤੁਸੀਂ ਇੱਦਾਂ ਲੇਟ ਜਾਣਾ ਜੀ, ਲੇਟ ਕੇ ਇੱਦਾਂ ਤੁਸੀਂ, ਠੀਕ ਹੈ ਜੀ, ਕੂਹਣੀਆਂ ਥੱਲੇ ਲਾ ਲੈਣੀ ਇੱਦਾਂ। ਪੈਰ ਦੇਖੋ ਮੇਰੇ, ਇੱਕ, ਦੋ, ਤਿੰਨ, ਚਾਰ, ਪੰਜ, ਜਿਹੜੀ ਉੱਪਰੋਂ ਨਾ ਲਈ ਜਾਏ। ਸੋ ਇਹ ਜਿਹੜੀਆਂ ਐਕਸਰਸਾਈਜ਼ਾਂ ਸੀ, ਜਿਹੜੀਆਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਐਕਸਰਸਾਈਜ਼ਾਂ ਦੱਸੀਆਂ ਜੀ, ਇਹ ਸਾਰੀਆਂ ਤੁਹਾਡੇ ਪੇਟ ਦੀਆਂ ਨੇ। ਜਿਹੜੇ ਤੁਹਾਡੇ ਪੇਟ ਦੇ ਏਪਸ ਤਾਂ ਬਣਨਗੇ ਹੀ ਬਣਨਗੇ, ਉਹਨਾਂ ਨਾਲ ਜਿਹੜੀ ਤੁਹਾਡੀ ਬੇਲੀ ਫੈਟ ਆ ਨਾ, ਇਹ ਫੈਟੀ ਫੈਟ ਆ, ਇਹ ਵੀ ਘਟੇਗੀ। ਇਹਦੇ ਵਿੱਚ ਪੇਟ ਦੀਆਂ ਤੇ ਸਾਈਡ ਵਾਲੀ ਬੇਲੀ ਫੈਟ ਦੀਆਂ ਐਕਸਰਸਾਈਜ਼ਾਂ ਮੈਂ ਸਾਰੀਆਂ ਦੱਸੀਆਂ ਨੇ। ਇਹ ਜਿੰਨੇ ਵੀ ਐਕਸਰਸਾਈਜ਼ਾਂ ਦੱਸੀਆਂ ਨੇ, ਅਗਰ ਤੁਸੀਂ ਬਿਗਨਰ ਹੋ ਤਾਂ ਤੁਸੀਂ ਲਾਉਣੀਆਂ ਨੇ ਤੀਹ ਤੋਂ ਲੈ ਕੇ ਚਾਲੀ ਲਾਉਣੀਆਂ ਨੇ। ਜਿਹੜੇ ਪੁਰਾਣੇ ਨੇ, ਐਡਵਾਂਸ ਨੇ, ਉਹ ਚਾਲੀ ਤੋਂ ਲੈ ਕੇ ਪੰਜਾਹ ਇੱਕ ਸੌ ਲਾਉਣਗੇ ਹਰੇਕ ਇੱਕ ਐਕਸਰਸਾਈਜ਼ ਦੇ, ਯਾਨੀ ਕਿ ਪੰਜਾਹ ਰੈਪੀਟੀਸ਼ਨ ਲਾਉਣਗੇ ਇੱਕ ਸੈੱਟ ਦੇ ਵਿੱਚ। ਜਿਵੇਂ ਤੁਸੀਂ ਲਾਉਣੇ ਕੰਟੀਨਿਊ ਆ, ਜਿਵੇਂ ਜਿਵੇਂ ਮੈਂ ਤੁਹਾਨੂੰ ਐਕਸਰਸਾਈਜ਼ ਦੱਸੀਆਂ ਨੇ, ਤੁਸੀਂ ਸੇਮ ਐਕਸਰਸਾਈਜ਼ਾਂ ਲਾਈ ਜਾਣੀਆਂ। ਤੁਸੀਂ ਚਾਲੀ ਚਾਲੀ ਸੈਕਿੰਡ ਤੇ ਲਾਈ ਚਲੋ। ਜਿਵੇਂ ਛੇ ਐਕਸਰਸਾਈਜ਼ ਦੱਸੀਆਂ ਨੇ ਤੁਹਾਨੂੰ ਮੈਂ, ਇੱਕ ਐਕਸਰਸਾਈਜ਼ ਦੇ ਤੁਸੀਂ ਤੀਹ ਤੋਂ ਪੈਂਤੀ ਰੈਪੀਟੀਸ਼ਨਾਂ ਲਾਉਣੀਆਂ ਹੀ ਲਾਉਣੀਆਂ ਨੇ, ਪਰ ਲਾਉਣੀਆਂ ਕੰਟੀਨਿਊ ਨੇ, ਆਰਾਮ ਨਾਲ ਲਾਉਣੀਆਂ ਨੇ, ਕੋਈ ਜਲਦਬਾਜ਼ੀ ਨਹੀਂ ਕਰਨੀ। ਜਦੋਂ ਤੁਹਾਡਾ ਇੱਕ ਸੈੱਟ ਕੰਪਲੀਟ ਹੋ ਜਾਏਗਾ, ਫਿਰ ਤੁਸੀਂ ਰੈਸਟ ਕਰਨੀ ਆ। ਉਸ ਤੋਂ ਬਾਅਦ ਰੈਸਟ ਕਰਨੀ ਤੁਸੀਂ ਦੋ ਮਿੰਟ ਦੀ, ਹਲਕਾ ਜਿਹਾ ਪਾਣੀ ਵਗੈਰਾ ਪੀ ਲੈਣਾ ਤੁਸੀਂ। ਤੇ ਜਿਹੜਾ ਟੈ ਆਪਣਾ ਪੇਟ ਆ, ਇਹਨੂੰ ਸਟ੍ਰੈਚ ਜ਼ਰੂਰ ਕਰਨਾ। ਜਿਵੇਂ ਆਹ ਪੇਟ ਇੱਧਰ ਸਟ੍ਰੈਚ ਕਰ ਲਿਆ, ਸਾਈਡ ਤੇ ਸਟ੍ਰੈਚ ਕਰ ਲਿਆ, ਇੱਧਰ ਸਟ੍ਰੈਚ ਕਰ ਲਿਆ, ਹਨਾ। ਸਟ੍ਰੈਚ ਕਰਨ ਤੋਂ ਬਾਅਦ ਫਿਰ ਤੁਸੀਂ ਅਗਲਾ ਸੈੱਟ ਲਾਉਣਾ ਜੀ। ਫਿਰ ਦੋ ਮਿੰਟ ਦੀ ਰੈਸਟ ਆ, ਫਿਰ ਤੁਸੀਂ ਅਗਲਾ ਸੈੱਟ ਲਾਉਣਾ, ਯਾਨੀ ਕਿ ਘੱਟੋ ਘੱਟ ਤੁਸੀਂ ਤਿੰਨ ਸੈੱਟ ਲਾਉਣੇ ਹੀ ਲਾਉਣੇ ਆ। ਹੁਣ ਲਾਉਣੇ ਕਦੋਂ ਆ? ਜਿਹੜਾ ਪੇਟ ਤੇ ਜਿਹੜੇ ਸਾਡੀ ਚਰਬੀ ਜੰਮੀ ਹੁੰਦੀ ਆ ਉਹ ਤੇ ਜਿਹੜੀ ਬੇਲੀ ਫੈਟ ਆ, ਉਹਨੂੰ ਘਟਾਉਣ ਵਾਸਤੇ ਨਾ ਤੁਸੀਂ ਨਾ ਇਹ ਸਵੇਰੇ ਕਰੋ ਖਾਲੀ ਪੇਟ। ਸਵੇਰੇ ਹਲਕਾ ਜਿਹਾ ਪਾਣੀ ਪੀਓ ਜਾਂ ਇੱਕ ਅੱਧਾ ਕੇਲਾ ਖਾ ਕੇ ਤੁਸੀਂ ਸਵੇਰੇ ਖਾਲੀ ਪੇਟ ਇਹ ਐਕਸਰਸਾਈਜ਼ ਕਰੋ। ਤੁਸੀਂ ਕਿਤੇ ਵੀ ਕਰ ਸਕਦੇ ਹੋ, ਜਿੰਮ ਦੇ ਵਿੱਚ ਕਰ ਸਕਦੇ ਹੋ, ਜਾਂ ਫਿਰ ਤੁਸੀਂ ਕਿਸੇ ਪਾਰਕ ਵਗੈਰਾ ਦੇ ਵਿੱਚ ਕਰ ਲਓ, ਪਾਰਕ 'ਚ ਜਾਣਾ ਉੱਥੇ ਮੇਟ ਵਗੈਰਾ ਲਓ, ਮੇਟ ਵਿਛਾ ਕੇ ਉੱਥੇ ਕਰ ਲਓ, ਜਾਂ ਫਿਰ ਤੁਸੀਂ ਘਰ ਦੇ ਵਿੱਚ ਹੀ ਕੋਈ ਮੇਟ ਵਿਛਾ ਕੇ ਆਪਣੀ ਛੱਤ ਵਗੈਰਾ ਤੇ ਤੁਸੀਂ ਕਰ ਸਕਦੇ ਹੋ। ਯਾਨੀ ਕਿ ਤੁਸੀਂ ਇਹਦੇ ਤਿੰਨ ਸੈੱਟ ਲਾਉਣੇ ਹੀ ਲਾਉਣੇ ਆ। ਤੁਸੀਂ ਸਿਰਫ ਪੰਦਰਾਂ ਤੋਂ ਵੀਹ ਦਿਨ ਇਹ ਕਰਕੇ ਦੇਖ ਲਓ, ਤੁਹਾਨੂੰ ਮੈਂ ਗਰੰਟੀ ਦਿੰਦਾ ਤੁਹਾਡਾ ਪੇਟ ਆ ਜਿਹੜਾ ਜਿੰਨਾ ਮਰਜ਼ੀ ਵੱਡਾ ਹੋਵੇ, ਬਾਹਰ ਹੋਵੇ, ਸਾਈਡਾਂ ਤੇ ਫੈਟ ਲਮਕਦੀ ਹੋਵੇ, ਮੈਂ ਕਹਿੰਦਾ ਤੁਹਾਡੀ ਫੈਟ ਬਹੁਤ ਜਲਦੀ ਘਟ ਜਾਏਗੀ। ਤੁਸੀਂ ਆਹ ਐਕਸਰਸਾਈਜ਼ਾਂ ਤੁਸੀਂ ਲਾਉਣੀਆਂ ਹੀ ਲਾਉਣੀਆਂ ਨੇ, ਪਰ ਲਾਉਣੀਆਂ ਤੁਸੀਂ ਸਵੇਰੇ ਖਾਲੀ ਪੇਟ ਹੀ ਲਾਉਣੀਆਂ ਨੇ, ਉਸ ਤੋਂ ਬਾਅਦ ਨਹੀਂ ਤੁਸੀਂ ਲਾਉਣੀਆਂ ਹੈਗੀਆਂ। ਤਿੰਨ ਤੋਂ ਤਿੰਨ ਤੋਂ ਪੰਜ ਸੈੱਟ ਲਾਉਣੇ ਆ, ਤਿੰਨ ਤੋਂ ਘੱਟ ਨਹੀਂ ਲਾਣੇ, ਪੰਜ ਤੋਂ ਵੱਧ ਸੈੱਟ ਨਹੀਂ ਲਾਣੇ। ਤੇ ਪਾਣੀ ਜਦੋਂ ਤੁਸੀਂ ਵਰਕਆਊਟ ਕਰਕੇ ਹਟੋਗੇ, ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਣਾ, ਪਾਣੀ ਘੱਟ ਨਹੀਂ ਪੀਣਾ ਹੈਗਾ ਜੀ। ਸੋ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਤੁਸੀਂ ਪਲੀਜ਼ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰਕੇ ਵੀ ਪੁੱਛ ਸਕਦੇ ਹੋ, ਇਸ ਵੀਡੀਓ ਥੱਲੇ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ, ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਦੋਸਤੋ, ਮਿਲਦੇ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।